ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਜਿਵੇਂ ਮੀਂਹਾਂ ਦੇ ਕਾਰਨ ਹਿੰਮਤਪੁਰੇ ਦੇ ਵਿੱਚ ਬਹੁਤ ਸਾਰੇ ਘਰ ਨੁਕਸਾਨੇ ਗਏ ਆ, ਛੱਤਾਂ ਡਿੱਗ ਪਈਆਂ। ਅੱਜ ਇਹ ਘਰ ਇੱਕ ਹੋਰ ਆ ਜਿਹੜਾ ਕਿ ਬਹੁਤ ਹੀ ਲੋੜਵੰਦ ਪਰਿਵਾਰ ਆ, ਇਹਦਾ ਵੀ ਘਰ ਆ, ਛੱਤਾਂ ਜਿਹੜੀਆਂ ਡਿੱਗ ਪਈਆਂ। ਤੇ ਦੇਖੋ ਮੀਂਹ ਪੈਂਦੇ 'ਚ ਜਿਹੜਾ ਆਪਣਾ ਸਮਾਨ ਆ ਸਾਂਭ ਰਹੇ ਆ। ਤੇ ਇਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਕਦੋਂ ਜਿਹੜਾ ਘਰ ਡਿੱਗਿਆ। ਹਾਂਜੀ ਬਾਈ, ਕਦੋਂ ਘਰ ਡਿੱਗਿਆ ਤੁਹਾਡਾ?
ਇਹ ਆਪਣਾ ਪਰਸੋਂ ਘਰ ਡਿੱਗਿਆ ਜੀ।
ਤੇ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮਜ਼ਦੂਰੀ ਵੀ ਕਰਦਾ ਜੀ।
ਮਜ਼ਦੂਰੀ ਕਰਦੇ। ਕਿੰਨੇ ਬੱਚੇ ਆ ਤੁਹਾਡੇ?
ਤਿੰਨ ਬੱਚੇ ਜੀ।
ਠੀਕ ਹੈ। ਤੇ ਸਰਕਾਰ ਕੰਨਿਓ ਕੀ ਮੰਗ ਕਰਦੇ ਹੋ ਤੁਸੀਂ?
ਬਸ ਜੀ ਜੋ ਕੁਛ।
ਕੀ ਮੰਗ ਕਰਦੇ ਹੋ ਵੀ ਤੁਹਾਡਾ ਘਰ ਬਣ ਜੇ?
ਹਾਂ ਜੀ, ਬਣ ਜੇ ਜੀ, ਵਧੀਆ ਗੱਲ ਆ।
ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਲੋੜਵੰਦ ਪਰਿਵਾਰ ਆ, ਦਿਹਾੜੀ ਕਰਕੇ ਆਪਣਾ ਜਿਹੜਾ ਪਰਿਵਾਰ ਆ ਪਾਲਦਾ, ਤੇ ਇਹ ਪਰਿਵਾਰ ਦੀ ਬਾਂਹ ਫੜੀ ਜਾਵੇ ਤੇ ਇਹ ਛੱਤ ਬਣ ਜੇ। ਤੇ ਬਹੁਤ ਬਹੁਤ ਧੰਨਵਾਦ ਕਰਿਆ ਜਾਏਗਾ। ਤੇ ਵੀਡੀਓ ਨੂੰ ਵੀ ਤੁਸੀਂ ਸ਼ੇਅਰ ਕਰ ਦੇਣਾ ਤਾਂ ਜੋ ਇਹ ਪਰਿਵਾਰ ਦੀ ਮਦਦ ਹੋ ਸਕੇ। ਧੰਨਵਾਦ।
ਹਾਂਜੀ।